ਇੱਕ ਅਗਸਤ ਤੋਂ U P I ਦੇ ਨਵੇਂ ਨਿਯਮ ਲਾਗੂ, ਹਰ ਯੂਜ਼ਰ ਲਈ ਜਾਣਨਾ ਹੋਵੇਗਾ ਜ਼ਰੂਰੀ। N P C I ਵੱਲੋਂ ਸੱਤ ਵੱਡੀਆਂ ਤਬਦੀਲੀਆਂ ਜੋ ਤੁਹਾਡੀਆਂ ਰੋਜ਼ਾਨਾ ਦੀਆਂ ਭੁਗਤਾਨ ਸੇਵਾਵਾਂ ਨੂੰ ਸਿੱਧਾ ਪ੍ਰਭਾਵਿਤ ਕਰਨਗੀਆਂ। ਸਰਵਰ ਲੋਡ ਘਟਾਉਣ, ਸੁਰੱਖਿਆ ਵਧਾਉਣ ਅਤੇ ਲੈਣ ਦੇਣ ਨੂੰ ਤੇਜ਼ ਅਤੇ ਸੁਚਾਰੂ ਬਣਾਉਣ ਲਈ ਨਵੇਂ ਕਦਮ। ਜੇ ਤੁਸੀਂ ਵੀ ਦੁੱਧ ਵਾਲੇ ਤੋਂ ਲੈ ਕੇ ਕਰਿਆਨੇ ਦੀ ਦੁਕਾਨ ਜਾਂ ਆਨਲਾਈਨ ਸਬਸਕ੍ਰਿਪਸ਼ਨ ਭੁਗਤਾਨ ਲਈ U P I apps ਵਰਤਦੇ ਹੋ, ਜਿਵੇਂ ਕਿ PhonePe, Google Pay ਜਾਂ Paytm, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਅਹਿਮ ਹੈ। ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਯੂਨੀਫਾਈਡ ਪੇਮੈਂਟ ਇੰਟਰਫੇਸ ਤੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਹਨ, ਜੋ ਤੁਹਾਡੀ ਭੁਗਤਾਨ ਅਨੁਭਵ ਨੂੰ ਬਦਲ ਕੇ ਰੱਖ ਦੇਣਗੇ। ਮੁੱਖ ਤਬਦੀਲੀਆਂ ਤੇ ਇੱਕ ਨਜ਼ਰ ਮਾਰੀਏ ਤਾਂ ਬਕਾਇਆ ਜਾਂਚ ਦੀ ਸੀਮਾ। ਹੁਣ ਹਰ ਉਪਭੋਗਤਾ ਇੱਕ ਦਿਨ ਵਿੱਚ ਵੱਧ ਤੋਂ ਵੱਧ ਪੰਜਾਹ ਵਾਰ ਹੀ ਆਪਣੇ ਖਾਤੇ ਦਾ ਬਕਾਇਆ ਜਾਂਚ ਸਕੇਗਾ। ਇਸ ਨਾਲ ਸਰਵਰ ਤੇ ਵਾਧੂ ਦਬਾਅ ਘਟੇਗਾ। ਲਿੰਕ ਹੋਏ ਬੈਂਕ ਖਾਤਿਆਂ ਦੀ ਜਾਂਚ ਤੇ ਰੋਕ। ਹਰ ਉਪਭੋਗਤਾ ਦਿਨ ਵਿੱਚ ਕੇਵਲ ਪੱਚੀ ਵਾਰ ਹੀ ਆਪਣੇ ਜੁੜੇ ਬੈਂਕ ਖਾਤਿਆਂ ਦੀ ਸੂਚੀ ਵੇਖ ਸਕੇਗਾ। ਆਟੋ ਪੇ ਲੈਣ ਦੇਣ ਦੇ ਸਮੇਂ ਸੀਮਾ। ਸਿਰਫ ਗੈਰ ਪੀਕ ਘੰਟਿਆਂ ਵਿੱਚ ਹੀ ਆਟੋ ਡੈਬਿਟ, ਜਿਵੇਂ ਕਿ ਸਬਸਕ੍ਰਿਪਸ਼ਨ ਜਾਂ ਇਨਵੈਸਟਮੈਂਟ ਲੈਣ ਦੇਣ ਹੋ ਸਕਣਗੇ। ਸਵੇਰੇ ਦਸ ਵਜੇ ਤੋਂ ਪਹਿਲਾਂ, ਦੁਪਹਿਰ ਇੱਕ ਵਜੇ ਤੋਂ ਸ਼ਾਮ ਪੰਜ ਵਜੇ ਤੱਕ, ਰਾਤ ਨੌਂ ਤੀਹ ਤੋਂ ਬਾਅਦ। ਅਸਫਲ ਲੈਣ ਦੇਣ ਦੀ ਜਾਂਚ। ਉਪਭੋਗਤਾ ਦਿਨ ਵਿੱਚ ਸਿਰਫ ਤਿੰਨ ਵਾਰ ਹੀ ਅਸਫਲ ਭੁਗਤਾਨ ਦੀ ਸਥਿਤੀ ਜਾਂਚ ਸਕੇਗਾ ਅਤੇ ਹਰ ਜਾਂਚ ਵਿੱਚ ਘੱਟੋ ਘੱਟ ਨੱਬੇ ਸੈਕਿੰਡ ਦਾ ਅੰਤਰਾਲ ਹੋਣਾ ਜ਼ਰੂਰੀ ਹੋਵੇਗਾ। ਬੈਂਕਾਂ ਅਤੇ ਐਪਸ ਲਈ ਸਖਤ ਨਿਰਦੇਸ਼। P S Ps ਅਤੇ ਬੈਂਕਾਂ ਨੂੰ A P I ਵਰਤੋਂ ਦੀ ਨਿਗਰਾਨੀ ਕਰਨੀ ਪਵੇਗੀ। ਨਿਯਮਾਂ ਦੀ ਉਲੰਘਣਾ ਹੋਣ ਤੇ ਜੁਰਮਾਨਾ ਜਾਂ A P I ਰੋਕ ਲਾਗੂ ਹੋ ਸਕਦੀ ਹੈ। ਚਾਰਜ ਬੈਕ ਦੀ ਸੀਮਾ। ਇੱਕ ਉਪਭੋਗਤਾ ਦਿਨ ਤੀਹ ਦਿਨਾਂ ਵਿੱਚ ਦਸ ਵਾਰ ਚਾਰਜ ਬੈਕ ਕਰ ਸਕੇਗਾ, ਜਿਸ ਵਿੱਚ ਇੱਕ ਵਿਅਕਤੀ ਜਾਂ ਸੰਸਥਾ ਖਿਲਾਫ ਵੱਧ ਤੋਂ ਵੱਧ ਪੰਜ ਹੀ ਦਾਅਵੇ ਹੋ ਸਕਣਗੇ। ਭੁਗਤਾਨ ਤੋਂ ਪਹਿਲਾਂ ਰਜਿਸਟਰਡ ਨਾਮ ਦੀ ਪੁਸ਼ਟੀ। ਤੀਹ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮ ਹੁਣ ਭੁਗਤਾਨ ਕਰਨ ਤੋਂ ਪਹਿਲਾਂ ਪ੍ਰਾਪਤਕਰਤਾ ਜਾਂ ਰਜਿਸਟਰਡ ਨਾਮ ਵੀ ਸਕਰੀਨ ਤੇ ਦਿਖਾਇਆ ਜਾਵੇਗਾ। ਇਹ ਧੋਖਾਧੜੀ ਰੋਕਣ ਵੱਲੋਂ ਵੱਡਾ ਕਦਮ ਹੋਵੇਗਾ। ਇਹ ਸਾਰੇ ਨਵੇਂ ਨਿਯਮ National Payment Corporation of India ਵੱਲੋਂ ਲਾਗੂ ਕੀਤੇ ਜਾ ਰਹੇ ਹਨ, ਜੋ U P I platform ਨੂੰ ਹੋਰ ਤੇਜ਼, ਵਿਸ਼ਵਾਸਯੋਗ ਅਤੇ ਸੁਰੱਖਿਅਤ ਬਣਾਉਣ ਲਈ ਹਨ। ਇਸ ਲਈ ਇੱਕ ਅਗਸਤ ਤੋਂ ਪਹਿਲਾਂ ਹੀ ਇਹ ਨਿਯਮ ਸਮਝ ਲਵੋ, ਤਾਂ ਜੋ ਕਿਸੇ ਵੀ ਤਕਨੀਕੀ ਰੁਕਾਵਟ ਜਾਂ ਪੇਮੈਂਟ ਸੰਬੰਧੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। U P I ਵਰਤਣ ਤੋਂ ਪਹਿਲਾਂ ਨਿਯਮ ਪੜ੍ਹੋ, ਸੁਰੱਖਿਅਤ ਭੁਗਤਾਨ ਤੁਹਾਡਾ ਹੱਕ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.